ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ। ਤੁਹਾਡੇ ਨਾਲ ਤੁਹਾਡਾ ਸੱਜਣ ਮਿੱਤਰ ਬੇਲੀ ਖਯਾਮ ਚੌਹਾਨ ਔਰ ਉੱਨੀ ਸੌ ਸੰਤਾਲੀ ਦੀ ਪਾਰਟੀਸ਼ਨ ਦੀ ਇੱਕ ਹੋਰ ਕੜੀ ਲੈ ਕੇ, ਇੱਕ ਹੋਰ ਕਿਸ਼ਤ ਲੈ ਕੇ ਅਸੀਂ ਆਏ ਹਾਂ ਔਰ ਸਾਡੇ ਕੋਲ ਬੈਠੇ ਨੇ ਇੱਕ ਹੋਰ ਗਵਾਹ ਜਿਹੜੇ ਉਦੋਂ ਦਾ ਅੱਖਾਂ ਵੇਖਿਆ ਹਾਲ ਸਾਨੂੰ ਦੱਸਣਗੇ। ਬਾਬਾ ਜੀ ਦਾ ਤਾਲੁਕ ਜਿਹੜਾ ਹੈ ਉਹ ਜ਼ਿਲ੍ਹਾ ਫਿਰੋਜ਼ਪੁਰ ਦੇ ਨਾਲ ਹੈ, ਤਹਿਸੀਲ ਇਹਨਾਂ ਦੀ ਮੁਕਤਸਰ ਹੁੰਦੀ ਸੀ। ਬਾਕੀ ਕੀ ਹਾਲਾਤ ਸੀ, ਆਓ ਇਹਨਾਂ ਕੋਲ ਪੁੱਛਦੇ ਹਾਂ। ਬਾਬਾ ਜੀ, ਆਪਣਾ ਸਭ ਤੋਂ ਪਹਿਲੇ ਨਾਂ ਦੱਸੋ ਸਾਨੂੰ।
ਮੇਰਾ ਨਾਮ ਮੁਹੰਮਦ
ਹਸਨ। ਵਾਲਿਦ ਸਾਹਿਬ ਦਾ ਕੀ ਨਾਂ ਸੀ?
ਅਲੀ ਮੁਹੰਮਦ।
ਅਲੀ ਮੁਹੰਮਦ।
ਹਾਂ।
ਕੌਮ?
ਕੁਕਰੀਆ ਸਵੇਰੇ।
ਕੁਕਰੀਆ ਸੁਖੇਰੇ। ਅੱਛਾ, ਇਹ ਦੱਸੋ ਵੀ ਪਿੰਡ ਕਿਹੜਾ ਸੀ ਤੁਹਾਡਾ?
ਲੈਪੋ।
ਲੈਪੋ।
ਹਾਂ।
ਤਹਿਸੀਲ ਮੁਕਤਸਰ,
ਤਹਿਸੀਲ ਮੁਕਤਸਰ,
ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ।
ਥਾਣਾ ਕਿਹੜਾ ਲੱਗਦਾ ਸੀ ਤੁਹਾਨੂੰ?
ਗੁਰੂ ਰਸਾ।
ਗੁਰੂ ਰਸਾ।
ਹਾਂ।
ਤੁਹਾਡੇ ਪਿੰਡ ਦੇ ਆਸੇ-ਪਾਸੇ ਦੇ ਪਿੰਡ ਕਿਹੜੇ ਸੀ?
ਸਾਡੇ ਪਿੰਡ ਸੀ ਗ- ਨਾਲ ਤਾਂ ਸੀ ਗਹਿਰੀ।
ਹੂੰ।
ਗਹਿਰੀ ਦੇ ਨਾਲ ਰਣਜੀਤਗੜ੍ਹ।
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 ਠੀਕ ਹੈ।
ਤੇ ਰਣਜੀਤਗੜ੍ਹ ਦੇ ਨਾਲ ਹੈਗਾ ਵੀ ਖੱਪਿਆਂ ਵਾਲੀ।
ਖੱਪਿਆਂ ਵਾਲੀ।
ਆ ਖੱਪਿਆਂ ਦੇ ਨਾਲ ਕਿਰਪਾਲ ਕੇ, ਕਿਰਪਾਲ ਕੇ ਦੇ ਨਾਲ ਹੀ ਆ ਜਾਂਦੇ ਨੇ ਚਰਬੁੱਟੀ ਚੱਕ।
ਹਾਂ ਹਾਂ।
ਤੇ ਫਿਰ ਇਹ ਆ ਜਾਂਦੇ ਕਾਹਨ ਸਿੰਘ ਵਾਲਾ, ਸਿੱਖਾਂ ਦਾ ਪਿੰਡ।
ਕਾਨ ਸਿੰਘ ਵਾਲਾ।
ਇੱਥੋਂ ਸਿੱਧਾ ਨੇੜੇ ਜਿਵੇਂ ਆਪਾਂ ਪੈਂਟ ਹੈ।
ਠੀਕ ਹੈ।
ਇੱਕ ਉਹ ਇਸ ਤਰ੍ਹਾਂ ਆ ਗਿਆ, ਫਿਰ ਇੱਧਰ ਆ ਗਿਆ।
ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਮੇਰੀ ਉਮਰ ਉਦੋਂ ਮੈਂ ਬਾਰਾਂ ਚੌਦਾਂ ਸਾਲ ਦਾ ਇੱਥੇ ਆਣਾ, ਸੋਲਾਂ ਸਾਲ ਦਾ।
ਸੋਲਾਂ ਸਾਲ ਤਕਰੀਬਨ ਹੈ ਸੀ ਉਮਰ।
ਆਹੋ।
ਹੁਣ ਇਸ ਵੇਲੇ ਨੱਬੇ ਦੇ ਆਸ-ਪਾਸ ਹੈਗੇ ਜੀ?
ਇਸ ਲਈ ਹੁਣ ਮੈਂ ਇਹ ਇੱਥੇ ਹੈਗੀ।
ਅੱਛਾ, ਠੀਕ ਹੈ। ਤੇ ਉੱਥੇ ਤੁਹਾਨੂੰ ਨੇੜੇ ਕਿਹੜਾ ਸ਼ਹਿਰ ਲੱਗਦਾ ਹੁੰਦਾ ਸੀ?
ਸ਼ਹਿਰ ਨੇੜੇ ਗੁਰੂ ਸਾਹਿਬ ਹੀ ਹੈ ਤੇ ਨਵਾਂ ਕੁਆਂ ਤੇ ਸਹੀ ਮੁਕਤਸਰ ਤਹਿਸੀਲ, ਉਹ ਵੀ ਸ਼ਹਿਰ ਹੀ ਸੀ।
ਮੁਕਤਸਰ ਤੁਹਾਡੇ ਤੋਂ ਨੌ ਕੋਹ ਸੀ ਤੇ ਗੁਰੂ ਰਸਾਏ ਦੋਵੇਂ ਨੇੜੇ ਸੀ?
ਹਾਂ। ਉਹ ਪੰਜ ਕੋ ਪੰਜ ਕੋਹ ਸੀ।
ਪੰਜ ਕੋਹ ਸੀ।
ਹਾਂ ਜੀ, ਆਪਾਂ ਨੂਰ ਸ਼ਾਹ ਹੈ।
ਜੀ ਬਿਲਕੁਲ ਠੀਕ ਹੈ, ਠੀਕ ਹੈ। ਪਿੰਡ ਤੁਹਾਡਾ ਪੂਰਾ ਮੁਸਲਮਾਨਾਂ ਦਾ ਸੀ?
ਮੁਸਲਮਾਨਾਂ ਦੇ ਵਿੱਚ ਖੱਤਰੀ ਵਿੱਚ ਕੋਈ ਹੈਗੇ ਦੋ ਘਰ ਵਿੱਚ ਰਹਿਣ ਵਾਲੇ ਨਹੀਂ ਸੀ ਉਹ, ਤੇ ਉਹ ਦੁਕਾਨਾਂ ਪਾਈਆਂ ਸੀ ਉਹਨਾਂ ਨੇ।
ਕੀ ਨਾਂ ਕੀ ਸੀ ਉਹਨਾਂ ਦਾ? ਦੁਕਾਨਾਂ ਪਾਈਆਂ ਸੀ ਖੱਤਰੀਆਂ ਨੇ।
ਹਾਂ।
ਉਹਨਾਂ ਦਾ ਨਾਂ ਯਾਦ ਹੈ ਤੁਹਾਨੂੰ ਕੋਈ?
ਮੈਂ ਯਾਦ ਮੈਨੂੰ ਇੱਕ ਦਿਨ ਬੱਲਾ, ਹਾਂ, ਤੇ ਕਹਿੰਦਾ ਤੁੱਲਾ, ਅਮੀ ਚੰਦ, ਰੋਸ਼ਨ, ਹਾਂ, ਉਹ ਇਸ ਤਰ੍ਹਾਂ ਸੀ।
ਕੀ ਨਾਂ ਸੀ ਉਹਨਾਂ ਦਾ? ਬੱਲਾ, ਤੁੱਲਾ, ਅਮੀ ਚੰਦ, ਰੋਸ਼ਨ। ਇਹ ਉਹਨਾਂ ਦੀਆਂ ਦੁਕਾਨਾਂ ਹੁੰਦੀਆਂ ਸੀ ਪਿੰਡ 'ਚ?
ਆ ਪਿੰਡ ਦੁਕਾਨਾਂ ਸੀ।
ਚੌਕ ਦੇ ਵਿੱਚ ਹੁੰਦੀਆਂ ਸੀ?
ਚੌਂਕ ਨਹੀਂ, ਇੱਕ ਵੀ ਆਪਣੇ ਪਿੰਡ 'ਚ ਦੁ- ਗਲੀਆਂ ਨਹੀਂ ਦੀਆਂ।
ਮੁਖ਼ਤਲਿਫ ਗਲੀਆਂ ਦੇ ਵਿੱਚ।
ਹਾਂ, ਮਤਲਬ ਗਲੀਆਂ ਦੇ ਦੁਕਾਨਾਂ।
ਠੀਕ ਹੈ। ਆਸੇ-ਪਾਸੇ ਪਿੰਡ ਮੁਸਲਮਾਨਾਂ ਦੇ ਕਿਹੜੇ ਸੀ ਤੇ ਸਿੱਖਾਂ ਦੇ ਕਿਹੜੇ ਸੀ?
ਮੁਸਲਮਾਨਾਂ ਦਾ ਸਹੀ ਗਹਿਰੀ ਵੀ ਤੇ ਮੁਸਲਮਾਨਾਂ ਦੀ ਸੀ।
ਠੀਕ ਹੈ।
ਤੇ ਜਿਹੜਾ ਸੀ ਰਣਜੀਤਗੜ੍ਹ ਹੁੰਦੇ ਸੀ, ਕੁਛ ਘਰ ਵਿਚਲੇ ਵੇਲੇ ਮੁਸਲਮਾਨਾਂ ਦੇ ਸੀ ਤੇ ਦੂਜੇ ਸਾਰੇ ਸਿੱਖਾਂ ਦੇ ਸੀ।
ਹਾਂ,
ਤੇ ਜਿਹੜਾ ਖੱਪਿਆਂ ਵਾਲੀ ਸੀ, ਉਹ ਸਾਰੇ ਮੁਸਲਮਾਨਾਂ ਦਾ ਸੀ।
ਠੀਕ ਹੈ।
ਜਿਹੜਾ ਹਾਂ ਖੱਪਿਆਂ ਵਾਲੀ ਪਿੰਡ ਪਿੰਡ ਸੀ ਨਾ ਖੱਪ, ਤੇ ਜਿਹੜੀ ਕਿਰਪਾਲ ਕੇ ਉਹ ਵੀ ਸਾਰਾ ਪਿੰਡ ਹੈਗਾ ਸੀ ਮੁਸਲਮਾਨਾਂ ਦਾ, ਉਹ ਪੱਟੀ ਸੀ।
ਖੱਪਿਆਂ ਵਾਲਾ ਸਾਰਾ ਹੀ ਮੁਸਲਮਾਨ। ਠੀਕ ਹੈ। ਅੱਛਾ।
ਹਾਂ, ਜਿਹੜੇ ਅਗਲੇ ਸੀ ਚਰਬੁੱਟੀ ਵਾਲੇ, ਉਹ ਵੀ ਮੁਸਲਮਾਨ ਸੀ। ਜਿਹੜੇ ਹੈਗਾ ਕਾਹਨ ਸਿੰਘ ਵਾਲਾ ਵੱਜਦਾ ਸੀ, ਉਹ ਸਿੱਖਾਂ ਦਾ ਸੀ ਸਾਰਾ।
ਹਾਂ, ਕਾਹਨ ਸਿੰਘ ਵਾਲਾ ਸਿੱਖਾਂ ਦਾ ਸੀ,
ਸਿੱਖਾਂ ਦੇ, ਰਣਜੀਤਗੜ੍ਹ ਵੀ ਸਿੱਖਾਂ ਦਾ।
ਰਣਜੀਤਗੜ੍ਹ ਵੀ ਸਿੱਖਾਂ ਦਾ ਸੀ।
ਹਾਂ।
ਠੀਕ ਹੈ।
ਮੁਸਲਮਾਨ ਬਰਾਦਰੀਆਂ ਕਿਹੜੀਆਂ ਕਿਹੜੀਆਂ ਸੀ ਉੱਥੇ ਜਦੋਂ ਤੁਸੀਂ ਆਏ ਹੋ ਉਹਨਾਂ ਪਿੰਡਾਂ 'ਚ?
ਜਦੋਂ ਅਸੀਂ ਉਹਨਾਂ ਪਿੰਡਾਂ 'ਚ ਇਹ ਬੈਠੇ ਤੂਰ ਕੌਮ।
ਤੂਰ।
ਹਾਂ।
ਹੂੰ।
ਤੇ ਵੱਟੂ।
ਪੱਟੂ।
ਤੇ ਪਠਾਣਾਂ ਦੇ ਘਰ ਚਾਰ।
ਹਾਂ।
ਤੇ ਮ- ਕੁਕਰੀਆਂ ਦੇ।
ਕੁਕਰੀਏ।
ਹਾਂ।
ਬੇਸਿਕਲੀ ਕੁਕਰੀਏ ਸੁਖੇਰੇ ਨੇ।
ਸਖੇਰੇ, ਹਾਂ।
ਅੱਛਾ।
ਤੇ ਇਹ ਇਹ ਘਰ ਸੀ ਸਾਰੇ। ਤੇ ਵਿੱਚ ਚੂੜਿਆਂ ਦੇ ਵੀ ਹੈਗੇ ਸਹੀ।
ਠੀਕ ਹੈ। ਠੀਕ।
ਜਿਹੜੇ ਅੱਜ ਇੱਥੇ ਮੁਸਲਮਾਨ ਇੱਥੇ ਬੈਠੇ, ਆਪਣੇ ਆਏ ਬੈਠੇ ਨੇ, ਜਾ ਗਏ ਨੇ।
ਅੱਛਾ।
ਇਹ ਘਰ ਚੂੜਿਆਂ ਦਾ ਰਹਿ ਗਿਆ, ਪੱਲਾ ਸੀ ਉਹਦਾ ਨਾਂ।
ਪੱਲਾ।
ਹਾਂ।
ਉਹ ਰਹਿ ਗਿਆ ਉੱਥੇ।
ਉਹ ਰਹਿ ਗਿਆ ਉਹ ਨਹੀਂ।
ਬਾਕੀ ਕੁਝ ਵੀ ਉੱਠ ਕੇ ਆ ਗਏ ਸੀ।
ਦੂਜੇ ਜਿਹੜੇ ਸੀ ਪ- ਪੈ ਪਰਪੀ ਸਾਡੇ ਤੇ ਆ ਗਏ, ਮੁਸਲਮਾਨ ਵੀ ਹੋ ਗਏ।
ਉਹ ਮੁਸਲਮਾਨ ਹੋ ਗਏ ਸੀ, ਤੁਹਾਡੇ ਨਾਲ ਆ ਗਏ।
ਆ ਗਏ ਤੇ ਉਹ ਚੂੜਾ ਰਹਿ ਗਿਆ ਬਸ। ਨਹੀਂ, ਉਹ ਚੂੜਾ ਨਹੀਂ ਮੁਸਲਮਾਨ ਹੋਇਆ।
ਸਹੀ ਹੈ। ਠੀਕ ਹੈ। ਅੱਛਾ, ਇਹ ਦੱਸੋ ਵੀ ਤੁਹਾਡੇ ਤੁਹਾਡੀਆਂ ਰਿਸ਼ਤੇਦਾਰੀਆਂ ਜਿਹੜੀਆਂ ਸੀ ਸੁਖੇਰਿਆਂ ਦੀਆਂ, ਇਹ ਕਿਹੜੇ ਕਿਹੜੇ ਪਿੰਡਾਂ 'ਚ ਸੀ ਉੱਥੇ?
ਹਾਂ। ਪਿੰਡਾਂ ਦੇ ਵਿੱਚ ਪਿੰਡ ਸਾਡੀ ਸਕੀਰੀ ਇੱਕ ਤਾਂ ਗਹਿਰੀ ਸੀ ਨੇੜੇ।
ਹੂੰ। ਗਹਿਰੀ ਦੇ ਵਿੱਚ।
ਹਾਂ, ਭੂਆ ਸਾਡੀ ਸੀ।
ਹੂੰ।
ਤੇ ਹੋਰ ਸਕੀਰੀ ਦੂਰ ਹੈਗੀਆਂ ਸੀ, ਬੇਰੀ ਮਣੇ ਤੇ ਉਰਾਂ ਜੀਰਾ ਤਹਿਸੀਲ ਬਣੇ, ਬਸ ਇੱਧਰ ਹੈਗੇ, ਹੋਰ ਕੋਈ ਨਹੀਂ।
ਅੱਛਾ, ਪਰ ਹਿਸਾਰ ਵਾਲੀ ਸਾਈਡ ਤੇ ਤਾਂ ਨਹੀਂ ਸਨ?
ਨਹੀਂ ਨਹੀਂ, ਉਧਰ ਨਹੀਂ।
ਠੀਕ। ਮੁਸਲਮਾਨ ਸਿੱਖਾਂ ਦੇ ਆਪਸ ਤਾਲੁਕਾਤ ਕਿਸ ਤਰ੍ਹਾਂ ਦੇ ਸੀ ਉਦੋਂ?
ਬੜੇ ਤਲਕਾਤ ਸੀ, ਬੜੇ ਸੀ। ਸਲਾਮ ਦੁਆ ਜਿਹੜਾ ਸੀ ਨਾ ਤੇ ਬਹਿਣ ਉੱਠਣ ਬੜਾ ਸੀ।
ਬੜਾ ਸੀ।
ਹਾਂ, ਬੜਾ ਬਹਿਣ ਉੱਠਣ। ਸਿੱਖਾਂ ਬੜਾ ਸੋਹਣਾ, ਕੋਈ ਫਰਕ ਨਹੀਂ ਪੈਂਦਾ।
ਸੋਹਣਾ ਤਾਲੁਕ ਸੀ। ਤੁਹਾਡੇ ਨਾਲ ਕੋਈ ਮਿਲਨ ਵਰਤਨ ਹੈ ਸੀ ਉਹਨਾਂ ਦਾ?
ਬੜਾ ਮਿਲ ਵਰਤਦੇ ਰਹੇ ਨੇ, ਉਹ ਬੜੇ ਬੰਦੇ ਸੀ। ਕਾਨੇ ਵਾਲੇ ਚੱਕ ਸੀ, ਉੱਥੋਂ ਦੇ ਨੇ, ਕੌਮ ਦੇ ਸੰਧੂ ਨੇ
ਸੰਧੂ ਕੌਮ ਦੇ ਨੇ ਕਾਨੇ ਵਾਲੀ ਚੱਕ ਦੇ।
ਉਹ ਚੱਕ ਦੇ।
ਹੂੰ।
ਤੇ ਉਹ ਬੰਦੇ ਚੰਗੇ ਸਾਰੇ, ਜਿੰਨੇ ਤੇ ਮਰ ਗਏ।
ਤੁਹਾਡੇ ਨਾਲ ਉਹਨਾਂ ਦੇ ਅੱਛੇ ਤਾਲੁਕਾਤ ਸੀ।
ਬੜੇ ਤਲਕਾਤ, ਬੜੇ ਤੋਂ ਬੜੇ ਸੀ।
ਉਹਨਾਂ ਚੋਂ ਕਿਸੇ ਵਡਕੇ ਦਾ ਨਾਂ ਯਾਦ ਹੈ ਤੁਹਾਨੂੰ ਜਿਹੜੇ ਮੁਸ਼
ਨਾਂ ਤਾਂ ਮੈਨੂੰ ਸਾਰੇ ਕਿਹੜਾ ਹੈਗਾ ਜੀ ਵੱਡਾ ਇਹਨਾਂ ਦਾ?
ਹਾਂ, ਹੀਰਾ ਸਿੰਘ,
ਹੀਰਾ ਸਿੰਘ। ਹੀਰਾ ਸਿੰਘ ਤੋਂ ਅਨੋਖ ਸਿੰਘ।
ਅਨੋਖ ਸਿੰਘ।
ਅਨੋਖ ਸਿੰਘ ਦਾ ਪੁੱਤਰ ਹੋਇਆ ਆਕਬ ਸਿੰਘ ਤੇ ਆਪਣਾ ਹਕੂਮਤ। ਤੇ ਆ ਤੇ ਅੱਗੋਂ ਉਹਦੇ ਪੁੱਤਰ ਅੱਗੋਂ ਜਾ ਬੜੇ, ਇੱਕ ਦਾ ਸੀ ਕਰਤਾਰ ਸਿੰਘ ਤੇ ਇੱਕ ਦਾ ਫਿਰ ਕੀ ਵੱਡੇ ਦਾ ਕਰਤਾਰ ਸਿੰਘ, ਛੋਟੇ ਦਾ ਨਾਮ ਮੈਨੂੰ ਭੁੱਲ ਗਿਆ।
ਹੂੰ, ਹਕੂਮਤ ਸਿੰਘ। ਹੂੰ। ਠੀਕ ਹੈ।
ਪਰ ਇਹ ਇਹ ਕੌਮ ਉਹਨਾਂ ਦੀ ਸੀ।
ਸੰਧੂ ਸੀ ਕੌਮ ਦੇ।
ਸੰਧੂ।
ਤੇ ਤੁਹਾਡੇ ਨਾਲ ਇਹਨਾਂ ਦੇ ਸੋਹਣੇ ਤਾਲੁਕਾਤ ਸੀ।
ਬੜੇ ਕਾਨੇ ਵਾਲੀ।
ਕਾਨੇ ਵਾਲੀ 'ਚ ਬੈਠੇ ਸੀ। ਅੱਛਾ,
ਕਾਨੇ ਤਿੰਨ ਕੁ ਮੀਲ ਪੰਜ ਸੀ ਸਾਰਾ।
ਤੁਹਾਡੇ ਕੋਲ ਤਿੰਨ ਕੁ ਮੀਲ ਪੰਧ ਸੀ।
ਹਾਂ।
ਤੇ ਬਾਕੀ ਕਿਹੜੇ ਪਿੰਡ ਦੇ ਸਿੱਖਾਂ ਨਾਲ ਤੁਹਾਡੇ ਅੱਛੇ ਤਾਲੁਕ ਸੀ?
ਸਲਾਮ ਦਾ ਤਾਂ ਹੁਣ ਤੈਨੂੰ ਪਤਾ ਸਾਰਿਆਂ ਨਾਲ ਹੀ ਸੀ।
ਸਾਰਿਆਂ ਦੀ ਨਾਲ।
ਆਗੜੇ ਦੇ ਆਪਣੇ ਕਾਹਨ ਸਿੰਘ ਵਾਲੇ ਦੇ ਸੀ, ਉਹ ਵੀ ਸਲਾਮ ਦਾ ਚੰਗਾ ਸੀ।
ਹਾਂ, ਉਹਨਾਂ ਚੋਂ ਕਿਸੇ ਦਾ ਨਾਂ ਯਾਦ ਹੈ? ਕੌਣ ਸੀ?
ਉਹ ਗੁਰਾਂ ਦਿੱਤਾ ਇੱਕ ਸੀ।
ਕੀ ਸੀ?
ਗੁਰਾਂ ਦਿੱਤਾ।
ਗੁਰਾਂ ਦਿੱਤਾ।
ਹਾਂ, ਇੱਕ ਦੇ ਨਾਲ ਸਹੀ ਆਪਣਾ ਬਾਜ ਤੇ ਸ਼ਬੇਗ, ਤੇ ਇਹ ਸੀ ਉਹਨਾਂ ਦੇ ਸਲਾਮ ਦਾ ਵਾਲੇ।
ਹਾਂ
ਤੇ ਹੋਰ ਪਿੰਡ ਦਾ ਨਾਂ ਤਾਂ ਉਹਨਾਂ ਦੇ ਸਾਰਿਆਂ ਦੇ ਨੇ, ਪਰ ਵੱਡੇ ਪੁੱਲੇ ਪਏ ਨੇ, ਚਿਰ ਹੋ ਗਿਆ, ਬੁੱਢਾ ਹੋ ਗਿਆ ਮੈਂ ਵੀ।
ਹਾਂ, ਬਿਲਕੁਲ ਬਿਲਕੁਲ। ਸੱਤਰ ਵਰੇ ਹੋ ਗਏ ਉੱਥੇ ਆਇਆਂ ਨੂੰ ਤੁਹਾਨੂੰ।
ਹਾਂ, ਬੜੇ ਚਿਰ ਹੋ ਗਏ।
ਅੱਛਾ, ਤੇ ਜਦੋਂ ਕੋਈ ਸ਼ਾਦੀ ਗਮੀ ਹੁੰਦੀ ਸੀ,
ਉਹ ਆਂਦੇ ਸੀ ਵਿਆਹ ਸ਼ਾਦੀ,
ਵਿਆਹ ਸ਼ਾਦੀਆਂ ਤੇ ਆਉਂਦੇ ਸੀ,
ਬੜਾ ਆਂਦੇ।
ਆਪ ਸੱਦੀ ਆ ਜਾਂਦੇ ਸੀ, ਸੱਦ ਕੇ ਰਹਿਣਾ।
ਠੀਕ ਹੈ, ਠੀਕ ਹੈ, ਠੀਕ। ਤੇ ਫਿਰ ਜਿਸ ਵੇਲੇ ਵੰਡ ਹੋਣ ਲੱਗੀ ਹਿੰਦੁਸਤਾਨ ਦੀ, ਪਾਕਿਸਤਾਨ ਦੀ, ਕਿਵੇਂ ਪਤਾ ਲੱਗਿਆ ਸੀ ਤੁਹਾਨੂੰ ਵੀ ਕੰਮ ਇੰਜ ਇੰਜ ਹੁੰਦਾ ਪਿਆ?
ਹਾਂ, ਇਹ ਪਤਾ ਲੱਗਿਆ, ਇਹ ਪਹਿਲ ਤੋਂ ਪਹਿਲਾਂ ਸ਼ੁਰੂ ਤੋਂ ਮੁਸਲਮਾਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਇਸ ਕਿਸੇ ਦਾ ਵੀ ਜਿਹੜਾ ਸੀ ਨਾ ਆਪਣਾ ਸਟਾਫ, ਇਹ ਮੁਸਲਮਾਨਾਂ ਦਾ ਤੇ ਹਿੰਦੂਆਂ ਦਾ ਸੀ ਸਾਂਝਾ, ਉਹ ਇਕੱਠੇ ਸੀ ਨਾ ਇਹ ਸਟਾਫ ਆ ਕਿਹੜੇ ਪੁਲਿਸਾਂ ਚ ਨੇ।
ਹਾਂ। ਸਟਾਫ ਕਿਹੜਾ? ਅੱਛਾ, ਪੁਲਿਸ ਸਟਾਫ ਦੀ ਗੱਲ ਕਰ ਰਹੇ ਹੋ।
ਹਾਂ, ਇਹ ਜਿਹੜੇ ਨੇ ਪੁਲਿਸ ਸਟਾਫ, ਇਹ ਫਿਰ ਗਏ ਛਾਪਾ ਮਾਰਨ, ਮੁਸਲਮਾਨਾਂ ਨੂੰ ਕਰ ਲੈਣਾ ਮਸਜਿਦ ਦੇ ਵਿੱਚ ਵੀ ਤੇਰੇ ਕੋਲ ਕੋਈ ਹਥਿਆਰ ਹੈ ਦੇ, ਨਹੀਂ ਤਾਂ ਤੂੰ ਪਾ ਕੇ।
ਹਾਂ,
ਤੇ ਮੁਸਲਮਾਨਾਂ ਨੇ ਫਿਰ ਕਰਨਾ ਹਿੰਦੂਆਂ ਦੇ ਹੋਏ ਤੇ ਉਹਨਾਂ ਗੁਰਦੁਆਰਾ ਚ ਲੈ ਜਾਣਾ ਵੀ ਸਾਡੇ ਕੋਲ ਹਥਿਆਰ ਹੈਗਾ ਤੇ ਜਿਹਦੇ ਕੋਲ ਹੈਗਾ ਦੇ ਦੇ, ਨਹੀਂ ਤਾਂ ਨਹੀਂ। ਪਾ ਕਰਦੇ ਆਏ ਉਧਰ ਦੇ ਤੇ ਐਸੇ ਅੱਜ ਕੱਲ੍ਹ ਦੇ ਦਿਨਾਂ 'ਚ ਪਾ ਕਰਦੇ ਗਏ।
ਠੀਕ। ਅੱਛਾ।
ਫਿਰ ਅੱਗੋਂ ਆ ਗਿਆ ਹਾਂ ਭਾਦਰੋਂ ਜਿਹਾ, ਫਿਰ ਐਂ ਕਰਕੇ ਨਾ ਐਂ ਕਰਕੇ ਚੱਲੇ ਸਮਾਨ ਤੋਂ ਐਂ ਕਿ ਜਾ ਤੇ ਕੂੜੀ ਇੰਨੀ ਪਰ ਤੂੜੀ ਆਪਾਂ ਨੂੰ ਦਿਸੇ ਜਿਵੇਂ ਉਹ ਟਾਹਲੀਆਂ ਖੜੀਆਂ ਨਾ ਕੰਧਾਂ ਤੇ ਤੂੜੀ ਦਿਸੇ, ਐਂ ਬੈਟਰੀ ਤਰ੍ਹਾਂ ਵੱਜੇ।
ਹਾਂ
ਆਹ ਆਪਣੇ ਫਿਰੋਜ਼ਪੁਰੋਂ ਚੱਲਦੀ ਸੀ ਉਹ, ਜਿਵੇਂ ਲਾਈਟ ਨਹੀਂ ਆਪਾਂ ਮਾਰਦੇ ਬੈਟਰੀ ਦੀ, ਐਂ ਕਰਕੇ ਐਂ ਕਰਕੇ ਉਹ ਬੈਟਰੀ ਮਾਰਨੀ ਨਾ ਆਪਾਂ, ਇਸ ਤਰ੍ਹਾਂ ਸੀ।
ਹਾਂ। ਹੂੰ। ਹਾਂ, ਉਹ ਕੌਣ ਕਰਦਾ ਸੀ?
ਉੱਥੇ ਹੀ ਕਿਲ੍ਹੇ 'ਚ ਕਰਦੇ ਸੀ।
ਕਿਲੇ ਦੇ ਵਿੱਚ?
ਹਾਂ, ਕਿਲ੍ਹੇ ਦੀ ਤੇ ਉਹ ਸੁਣਿਆ ਜਾਂਦੀ ਸੀ ਚਾਲੀ ਚਾਲੀ ਗੁਆਂ ਦੇ ਕਰ।
ਕਿਲਾ ਕਿੱਥੇ ਸੀ?
ਕਿਲ੍ਹਾ ਇੱਥੇ ਫਿਰੋਜ਼ਪੁਰ ਸੀ।
ਫਿਰੋਜ਼ਪੁਰ ਸੀ।
ਹਾਂ, ਉੱਥੋਂ ਮਾਰਦੀ ਲਾਈਟ ਤੇ ਉਹ ਕਹਿੰਦੇ ਸੀ ਇੱਥੇ ਜਿਵੇਂ ਆਪਾਂ ਬੈਠੇ ਆ, ਅਸੀਂ ਜਾਂਦੀ ਜਿਵੇਂ ਆਪਾਂ ਕਾਦਰਾਬਾਦ ਤੇ ਉੱਤੋਂ ਵੀ ਟੱਪ ਜਾਂਦੀ ਸੀ ਇੰਨੀਆਂ ਲਾਈਟਾਂ।
ਉਸ ਕਿਲੇ ਤੋਂ ਲਾਈਟ ਮਾਰਦੇ ਹੁੰਦੇ ਸੀ? ਹਾਂ।
ਆ ਕਿਤੇ ਨਾ ਕੰਧਾਂ ਦੇ ਹੱਥ ਜਿਹੜੇ ਲੀੜੇ ਆਪਣੇ ਹੁੰਦੇ ਨਾ ਕਾ ਕੱਖ, ਇਹ ਵੀ ਐਂ ਮੈਨੂੰ ਆ ਖੜੇ, ਐਡੀ ਚਲਕੋਰ ਸੀ ਉਹਦੀ।
ਅੱਛਾ ਅੱਛਾ ਅੱਛਾ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਹੁਣ ਜਾਣਾ ਹੈ ਇੱਥੋਂ?
ਤੇ ਜਾਣਾ ਇਹ ਹੀ ਪਤਾ ਲੱਗਿਆ ਵੀ ਦੁਨੀਆ ਉੱਠ ਕੇ ਭੱਜੀ ਆਈ ਪਿਛਲੀ ਕਿਹੜੀ ਪਿੱਛੋਂ, ਅੱਗੋਂ ਆਏ ਤੇ ਫਿਰ ਆ ਕੇ ਨਹੀਂ ਜਾਂਦੇ, ਅਗਲੇ ਆਖੇ ਜਾਓ ਵੇ, ਜੋ ਕਿਸੇ ਉਠਾਇਆ ਨਹੀਂ ਦਾ ਆਪ ਦੇ ਵਾਪਸ ਦੁਨੀਆ ਭੱਜ ਪਈ, ਤੂੰ ਮੈਥੋਂ ਅੱਗੇ ਮੈਂ ਤੇਥੋਂ ਅੱਗੇ।
ਹਮਲੇ ਸ਼ੁਰੂ ਹੋ ਗਏ ਸੀ?
ਹਮਲੇ ਸੀ ਵਿੱਚ ਵਿੱਚ ਜਿਹੜੇ ਸੀ ਨਾ ਬਦਮਾਸ਼ ਉਹ ਕਰਦੇ ਸੀ, ਜਿਹੜੇ ਅਸਲੀ ਬੰਦੇ ਸੀ ਨਾ ਉਹ ਘਰੋਂ ਨਹੀਂ ਨਿਕਲਦੇ।
ਹੂੰ।
ਬਦਮਾਸ਼ ਬਦਮਾਸ਼ੀਆਂ ਕਰਦੇ ਨੇ, ਉਹਨਾਂ ਦਾ ਮਾਲ ਖੋਹ ਲਿਆ, ਔਰਤਾਂ ਖੋਹ ਲਈਆਂ, ਵਿੱਚ ਮਾਰਦੇ ਸੀ ਹੱਥ।
ਅੱਛਾ, ਤੁਹਾਡੇ ਲਾਗੇ ਲਾਗੇ ਕਿਹੜੇ ਪਿੰਡ ਤੇ ਹਮਲਾ ਹੋਇਆ ਸੀ?
ਹਾਂ, ਆਪਣੇ ਕਿਸੇ ਤੇ ਨਹੀਂ ਆ ਕੋਲੇ ਲੱਗਿਆ ਹੈ। ਰਾਹ 'ਚ ਇੱਕ ਥਾਂ ਸਾਨੂੰ ਟੱਕਰੇ ਨੇ ਆਪਣੇ jalalabad, ਅਸੀਂ ਆਉਣ ਲੱਗਿਆ ਮੰਗਲਿਆ ਹੇਠ ਨੂੰ ਤੇ ਟੁਰਿਆ ਮੈਂ ਮੀਰ ਕਬੰਦ, ਅੱਗੋਂ ਮੇਰੀ ਉੱਠ ਦੀ ਮਾਰ ਫੜੀ ਸੀ ਤੇ ਅੱਗੋਂ ਆ ਗਿਆ ਮਿਲਟਰੀ ਵਾਲੇ ਦੋ, ਇੱਕ ਇੱਧਰ ਆ ਗਿਆ ਇੱਕ ਇੱਧਰ, ਤੇ ਬਾਰਿਸ਼ ਬੇਮੌਨ ਪਈ ਦੀ ਸੀ, ਬਾਰਿਸ਼ ਬੜੀ ਬਸ ਜਿੱਥੇ ਚੱਲਿਆ ਨਾ ਘਰੋਂ ਬਸ ਉੱਥੋਂ ਇੱਕ ਚਾ ਰਿਹਾ ਤੇ ਮੁੜ ਤੇ ਅਗਰ ਬਾਰਿਸ਼ ਹੀ ਪਈ ਗਈ, ਬੰਦ ਨਹੀਂ ਹੋਈ।
ਹਾਂ। ਹੂੰ।
ਫਿਰ ਉਹ ਭਈਆ ਲਾਈਟਾਂ ਤੇ ਕਿਹੜੇ ਰਗੀਆਂ ਤੇ ਗੱਲ ਕਿਹੜੇ ਕਰੇ ਤੇ ਲਈ ਦੇ ਇੱਥੇ ਆ ਗਏ। ਮੁੜ ਬੰਦੇ ਜਿਹੜੇ ਸੀ ਮਿਲਟਰੀ ਵਾਲੇ ਮਾਰੇ ਦੋ,
ਮਿਲਟਰੀ ਵਾਲਿਆਂ ਨੇ ਮਾਰੇ ਦੋ ਬੰਦੇ?
ਦੋ ਬੰਦੇ ਮਾਰੇ ਉਹਨਾਂ ਨੇ।
ਕਿੰਨਾਂ ਦੇ ਸੀ?
ਇਹ ਨਸੇ ਸੁੰਡੇ ਸੀ ਉਹਨਾਂ ਬਾਤ ਮਸਾਦੇ।
ਮਾਤਮ ਸੀ?
ਹਾਂ।
ਉਹ ਹਮਲਾ ਕਰਨ ਆਏ ਸੀ?
ਹਮਲਾ ਕਰਨ ਵਾਸਤੇ ਤਿੰਨ ਕਿਰਪਾਨਾਂ ਸੀ ਉਹਨਾਂ ਕੋਲੇ, ਐਡੀਆਂ ਐਡੀਆਂ।
ਤਿੰਨ ਕਿਰਪਾਨਾਂ ਸੀ। ਉਹ ਮਾਤਮ ਜਿਹੜੇ ਨੇ?
ਹਾਂ, ਮਾਰਨ ਵਾਸਤੇ ਵੀ ਜਗਾਫ ਪਾਂ ਦੇ।
ਅੱਛਾ, ਫਿਰ ਉਹ ਕਿਹਨੇ ਮਾਰੇ ਸੀ?
ਉਹ ਮਿਲਟਰੀ ਵਾਲੇ ਨੇ ਤੇ ਮਿਸਤਰੀ ਆ, ਮਿਲਟਰੀ ਆਈ ਨਾ, ਇੱਕ ਉਸ ਪਾਸੇ ਘੋੜਾ ਲੱਗ ਗਿਆ, ਇੱਕ ਉਸ ਉਸ ਲੱਗ ਤੇ ਉੱਤੋਂ ਉਹਨਾਂ ਦੇ ਲੈ ਜਾਂਦੇ ਸੀ ਤਰਪਾਲ ਜੀ, ਬਾਰਿਸ਼ ਉਹਨਾਂ ਨਹੀਂ ਪੈਂਦੀ ਤੇ ਹਥਿਆਰ ਸੀ ਉਹਦੇ ਕੋਲੇ।
ਜਿਹੜੀ ਠੀਕ ਹੈ,
ਤੇ ਅਸੀਂ ਜਿਹੜੇ ਭੱਜੇ ਨਾ ਹੀ ਕਰਕੇ ਤੇ ਬੂਟਿਆਂ ਦੇ ਵਿੱਚ ਉਹ ਨਾ ਉਹਨੂੰ ਦਿਸ ਗਏ। ਉਹਨੇ ਦੋ ਠੋਕ ਦਿੱਤੇ, ਇੱਕ ਪਟਕ ਪਟਕਾਈ ਕਰਕੇ, ਇੱਕ ਜਿਹੜੇ ਭੱਜ ਗਿਆ ਉਹ ਵਿੱਚੇ ਵਿੱਚ।
ਇੱਕ ਭੱਜ ਗਿਆ। ਇਹ ਹਮਲਾ ਕਿਹੜੀ ਜਗ੍ਹਾ ਹੋਇਆ ਸੀ?
ਇਹ jalalabad ਕੋਲ।
jalalabad ਕੋਲ।
ਹਾਂ
ਅੱਛਾ, ਜਿਸਲੇ ਘਰੋਂ ਨਿਕਲੇ ਸੀ ਤੁਸੀਂ, ਤੁਹਾਨੂੰ ਕਿਹਨੇ ਕਿਹਾ ਸੀ ਹਾਂ ਬਈ ਛੱਡ ਦਿਓ ਆਪਣਾ ਦੇਸ਼?
ਹਾਂ, ਉਹ ਸੀ ਉਹ ਉਹਦਾ ਨਾਂ ਸੀ ਹਾਕਮ ਸਾਹਿਬ ਨਾ ਕੀ ਆਪਣਾ ਸੱਜਣ, ਸੱਜਣ ਸਿੰਘ।
ਸੱਜਣ ਸਿੰਘ ਤੁਹਾਡੇ ਬਾਪ
ਉਹ ਸਾਡੇ ਨਾਲ ਸੀ, ਉਹਨੇ ਬੜੀ ਮੁਲਾਕਾਤ ਹੈ ਦੋਸਤ ਸੀ।
ਤੁਹਾਡੇ ਪਿਓ ਦਾ ਦੋਸਤ ਸੀ?
ਉਹ ਰਾਤ ਨੂੰ ਉਹਨਾਂ ਰੋਟੀ ਖਾਧੀ ਰਲ ਕੇ, ਰਾਤੀ ਰੋਟੀ ਖਾਧੀ ਤੇ ਉਹਨੇ ਆਖਿਆ ਮੈਂ ਜਾਣਾ ਬੀਕਾਨੇਰ।
ਅੱਛਾ। ਬੀਕਾਨੇਰ ਚੱਲਿਆ ਮੈਂ।
ਆ ਮੈਂ ਜਾਣਾ ਬੀਕਾਨੇਰ, ਲਿਆਣਾ ਹਥਿਆਰ ਦੀ ਸੁੰਡੇ ਕਰਨਗੇ।
ਹੂੰ। ਸੁੰਡੇ ਕਿਹਨਾਂ ਨੂੰ ਸੱਦਾ ਸੀ ਉਹ?
ਉਹਨੇ ਸੁੰਡੇ ਸਦੇ ਸਿੱਖਾਂ ਆਪਦਿਆਂ ਨੂੰ ਵੀ ਕੀ ਕਰਨਗੇ।
ਅੱਛਾ। ਹੂੰ
ਉਹ ਫਿਰ ਬੁੱਢੇ ਨੇ ਆਖਿਆ ਚੰਗਾ। ਉਹ ਬੁੱਢਾ ਉਹਦੀ ਆਸ ਤੇ ਬਹਿ ਗਿਆ।
ਹੂੰ।
ਦੁਨੀਆ ਟੱਪੀ ਲੰਘੀ ਜਾਏ, ਕੋਲ ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਉੱਠੀ ਜਾਣ, ਇਹ ਤਾਂ ਨਹੀਂ ਵੀ ਇੱਕ ਦੋ ਉੱਠ ਪਏ।
ਠੀਕ ਹੈ।
ਉਹ ਕੋਲ ਉੱਠੀ ਗਏ। ਉਹ ਰਾਤ ਤੱਕ ਕੱਟੀ। ਵੱਲੇ ਉਹਨੇ ਛੋਹ ਭਜਾਇਆ ਆਪਦਾ ਵੀ ਉਹਨੂੰ ਆਖਦਾ ਦੇ ਤਾਏ ਨੂੰ ਵੀ ਤੂੰ ਨਾ ਰਹਿ, ਜਾਨ ਜਾਂਦਾ ਰਹਿ, ਜਾਂਦਾ ਭੱਜ ਜਾਵੇ। ਉਹਨੂੰ ਆਖ ਜਾਂਦਾ ਰਹੇ, ਜਾਂਦਾ ਰਹੇ, ਇੱਥੇ ਨਾ ਰੁਕੇ, ਰਿਹਾ ਨਹੀਂ ਜਾਣਾ, ਜੇ ਰਿਹਾ ਜਾਇਆ ਤਾਂ ਫਿਰ ਮੈਂ ਰੱਖ ਲਵਾਂ।
ਇੱਥੇ ਨਾ ਰੁਕੇ, ਸੱਜਣ ਸਿੰਘ ਨੇ ਸੁਨੇਹਾ ਘੱਲਿਆ ਆਪਣੇ ਪੁੱਤਰ ਦੇ ਘੱਲੀ ਵੀ ਤਾਏ ਆਪਦੇ ਨੂੰ ਆਪ ਹੀ ਉੱਠ ਜਾਵੇ ਇੱਥੋਂ।
ਆਪਦੇ ਪੁੱਤਰ ਨੂੰ ਕੱਢਿਆ, ਉੱਠ ਜਾਵੇ।
ਤੁਹਾਡੇ ਪਿਓ ਨੂੰ ਸੁਨੇਹਾ ਆਇਆ।
ਸੁਨੇਹਾ ਆਇਆ ਤੇ ਫਿਰ ਅਸੀਂ ਉਸੇ ਟੁਰ ਪਏ ਬਾਹਰ।
ਅੱਛਾ, ਸੱਜਣ ਸਿੰਘ ਕਿਹੜੇ ਪਿੰਡ ਦਾ ਸੀ?
ਰਣਜੀਤ ਘਰ ਦਾ।
ਰਣਜੀਤਗੜ੍ਹ ਦਾ।
ਹਾਂ, ਪਿਓ ਦੇ ਨਾਂ ਦਾ ਦਿਆਲਾ ਸੀ ਉਹਦੇ ਨਾਂ।
ਦਿਆਲਾ ਸਿੰਘ ਜਾਂ ਦਿਆਲ ਸਿੰਘ?
ਹਾਂ ਹਾਂ, ਦਿਆਲ ਸਿੰਘ ਸੀ ਨਾਂ ਤੇ ਦਿਆਲਾ ਤੇਰਾ ਕਰ ਸਕਦੇ।
ਸੱਜਣ ਸਿੰਘ ਵਲਦ ਦਿਆਲ ਸਿੰਘ, ਇਹ ਤੁਹਾਡੇ ਪਿਓ ਬਾਪੂ ਦਾ ਬੇਲੀ ਸੀ, ਸੱਜਣ ਬਣਿਆ ਹੋਇਆ ਸੀ, ਭਰਾ ਬਣਿਆ ਹੋਇਆ ਸੀ।
ਹਾਂ, ਦਿਨ ਬੇਲੀ ਬੇਲੀ ਹਾਂ ਹਾਂ, ਸੱਜਣ। ਹਾਂ,
ਅੱਛਾ, ਠੀਕ ਹੈ। ਤੁਹਾਡੇ ਵਾਲਿਦ ਸਾਹਿਬ ਦਾ ਨਾਮ ਤੁਸੀਂ ਦੱਸਿਆ ਸੀ?
ਅਲੀ ਮੁਹੰਮਦ।
ਅਲੀ ਮੁਹੰਮਦ। ਫਿਰ ਤੁਸੀਂ ਨਿਕਲ ਪਏ ਉੱਥੋਂ, ਕਿੰਨੇ ਕੁ ਵਜੇ ਨਿਕਲੇ ਸੀ?
ਨਿਕਲੇ ਸੀ ਉਦੋਂ ਹੋਵੇਗਾ ਇਹ ਕੋਈ ਚਾਰ ਕੁ ਦਾ ਟਾਈਮ ਹੋਵੇਗਾ ਹਾਂ, ਫਿਰ ਛਿੰਬੇ ਵਾਲਾ ਚੱਕ ਕੇ ਉੱਥੇ ਰਾਤ ਰਹੇ ਹਾਂ।
ਸ਼ਾਮ ਦੇ ਡੀਗਰ ਦਾ ਟਾਈਮ ਸੀ।
ਤੇ
ਛਿੰਬਿਆਂ ਵਾਲਾ ਚੱਕ?
ਆ ਛਿੰਬਾ ਚੱਕ, ਜਿਵੇਂ ਆਪਾਂ ਨਾਂ ਰੱਖੇ ਨਾ, ਛਿੰਬੇ ਵਾਲਾ ਚੱਕ ਵਾਈਦਾ, ਉੱਥੇ ਰਾਤ ਰਹੇ ਹਾਂ।
ਛਿੰਬੇ ਵਾਲਾ ਚੱਕ ਇਹ ਕਿਹੜੇ ਜ਼ਿਲ੍ਹੇ ਚ ਆਂਦਾ ਸੀ?
ਇਸੇ ਜੀ ਹਾਂ, ਫਿਰੋਜ਼ਪੁਰ ਚ ਹੀ।
ਫਿਰੋਜ਼ਪੁਰ ਚ। ਅੱਛਾ ਅੱਛਾ ਅੱਛਾ। ਮਾਲ ਡੰਗਰ ਛੱਡ ਲਿਆ ਸੀ ਆਪਣਾ?
ਮਾਲ ਡੰਗਰ ਛੱਡ ਕੇ ਪੰਜ ਪੀਤਰੀਆਂ
ਅੱਛਾ, ਘਰ ਦਾ ਸਮਾਨ ਕੋਈ ਚੱਕਣ ਹੋਇਆ ਸੀ ਕਿ ਨਹੀਂ?
ਉਹ ਚੁੱਕ ਲਿਆ ਸੀ ਥੋੜ੍ਹਾ, ਉਹਨਾਂ ਕੋ ਚੱਕਿਆ ਸੀ ਜਿਹੜਾ ਕੋਈ ਖਾਣ ਵਾਸਤੇ।
ਰੋਟੀ ਟੁੱਕਰ ਦਾ ਸਮਾਨ ਵੀ ਜਿਹੜਾ ਆਪਦਾ ਰਾਜ ਖਾਣਾ ਪੀਣਾ।
ਬਸ ਇਹ ਕੋਈ ਛੋਲੇ ਚੁੱਕ ਲਏ, ਬਸ ਦੋ ਬੋਰੀਆਂ ਦਾ ਉੱਤੇ ਗੱਡੇ ਲਾ ਦਿੱਤੇ, ਬਸ ਹੋਰ ਸਮਾਨ ਕੀ ਚੱਕਣਾ ਸੀ ਸਾਰਾ, ਕੱਖ ਨਹੀਂ।
ਹੂੰ। ਕੁਛ ਨਹੀਂ ਚੱਕ ਹੋਇਆ ਸੀ। ਅੱਛਾ, ਫਿਰ ਉੱਥੇ ਰਾਤ ਰਹੇ ਤੁਸੀਂ ਛਿੰਬੇ ਵਾਲੇ ਚੱਕ ਤੇ ਫਿਰ ਸਵੇਰੇ ਨਿਕਲ ਪਏ।
ਵਰਲੇ ਉੱਠੇ ਤੇ ਫਿਰ ਅਗਾਂਹ ਤੁਰਿਆ, ਫਿਰ ਅਗਾਂਹ ਹੀ ਤੁਰਿਆ।
ਮਿਲਟਰੀ ਤੁਹਾਨੂੰ ਕਿੱਥੇ ਕੁ ਮਿਲ ਗਈ ਸੀ ਹਿਫਾਜ਼ਤ ਵਾਸਤੇ?
jalalabad, jalalabad, jalalabad ਸੀ ਨਵਾਬ ਸਾਹਿਬ ਦਾ ਚੱਕ, ਤੇ ਉਹਨੂੰ jalalabad ਦੇ ਪਿੰਡ ਸੀ, ਸ਼ਹਿਰ ਉਹਦਾ ਬਣਾਇਆ, ਤੇ ਉਹਦੇ ਵਿੱਚ ਰਹਿੰਦਾ ਸੀ।
ਹੂੰ। ਹੂੰ।
ਆਪ ਤਾਂ ਰਹਿੰਦਾ ਸੀ ਪਾਸੇ, ਪਠਾਨ ਸੀ ਕੌਮ ਦਾ, ਤੇ ਉਹ ਰਹਿੰਦਾ ਸੀ ਪਾਸੇ, ਤੇ ਨਵਾਬ ਸਾਹਿਬ ਹੀ ਵਾਈਦਾ।
ਹੂੰ। ਠੀਕ ਹੈ।
ਤੇ ਉਹ ਨਵਾਬ ਸਾਹਿਬ ਦਾ ਸੀ ਨੌਕਰ ਜਿਹੜਾ, ਉਹ ਦਰੋਗਾ ਉਹਨੂੰ ਸਾਦੇ ਸੀ। ਉਹ ਦਰੋਗੇ ਜਾ ਕੇ ਉਹ ਲਿਆਂਦੇ ਸੀ ਫੌਜੀ।
ਹਾਂ।
ਉਹਨੇ ਫਿਰ ਲਿਆਂਦੇ ਤੇ ਲਿਆ ਕੇ ਉਹਨੇ ਤੇ ਉਹਨੇ ਆਪਦਾ ਰਿਕਾਰਡ ਬਣਾ ਕੇ, ਜਿਹਨੇ ਗੱਡੇ ਸੀ ਨਾ ਕਿਹੜੇ ਬਾਰਾਂ ਗੱਡੇ, ਉਹਨੇ ਪੇਟੀਆਂ ਦੇ ਭਰ ਕੇ ਦਰੋਗੇ ਨੇ ਤੇ ਫੇਰ ਟੋਰੇ ਅੱਗੇ।
ਪੇਟੀਆਂ 'ਚ ਕੀ ਸੀ?
ਖਬਰ ਕੀ ਆਪਾਂ ਵੇਖਿਆ, ਨਵਾਬ ਦਾ ਸਮਾਨ ਹੀ ਹੈ।
ਸਮਾਨ ਸੀ? ਉਹ ਨਵਾਬ ਦਾ ਸਮਾਨ ਸੀ? ਮੁਸਲਮਾਨ ਨਵਾਬ ਸੀ ਜਿਹੜਾ jalalabad ਦਾ?
ਆਹੋ ਆ, ਤੇ ਉਹਦਾ ਵਾਲਾ ਸਾਹਮ ਦਰੋਗਾ ਜਿਹਾ ਨੌਕਰ ਸੀ ਹੁੰਦਾ ਸਾਰੀ ਪੜਤਾਲ ਰੱਖਣ ਵਾਲਾ, ਉਹ ਫਿਰ ਖਰੇ ਆਪ ਲੈ ਗਿਆ ਸੀ ਕਿ ਉਹਦਾ ਲੈ ਗਿਆ, ਆਪਾਂ ਨੂੰ ਕੀ ਪਤਾ।
ਹਾਂ, ਠੀਕ ਹੈ। ਉਹ ਸਮਾਨ ਲੈ ਆਇਆ ਸੀ ਪਾਕਿਸਤਾਨ ਚੋਂ?
ਤੇ ਉਹ ਸਮਾਨ ਪਾਕਿਸਤਾਨ ਲੈ ਆਇਆ ਨਾ ਗੱਡੇ ਭਰ ਕੇ।
ਉਹ ਕਿੱਥੇ ਬੈਠਾ ਨਵਾਬ jalalabad ਵਾਲਾ ਹੁਣ?
ਉਹ ਤਾਂ ਹੁਣ ਆਪਾਂ ਨੂੰ ਤਾਂ ਪਤਾ ਨਹੀਂ ਹੁਣ ਕਿੱਥੇ ਬੈਠਾ ਸੀ ਕਿੱਥੇ ਨਹੀਂ।
ਅੱਛਾ ਅੱਛਾ ਅੱਛਾ, ਠੀਕ ਹੈ।
ਤੇ ਉਹ ਜਿਹੜੇ ਨੇ
ਮਰ ਖਪ ਗਿਆ ਜੀ, ਸੱਤਰ ਅੱਸੀ ਸਾਲ ਹੋ ਗਏ।
ਇੰਨੇ ਹੋ ਗਏ ਮਰ, ਆਪ ਤਾਂ ਮਰ ਖਪ ਗਏ ਹੋਏ। ਨਵਾਬ ਸਾਹਿਬ ਦੇ ਚੁਰਾਸੀ ਚੱਕ ਸੀ ਹੁੰਦੇ।
ਚੁਰਾਸੀ ਚੱਕ ਸੀ ਉੱਥੇ।
ਹਾਂ,
ਤੇ ਕਿੰਨੇ ਕੁ ਦਿਨ ਟੁਰਨਾ ਪਿਆ ਸੀ ਤੁਹਾਨੂੰ?
ਇਹ ਲਾਹੌਰ ਹੀ ਜ਼ਿਆਦਾ ਬੈਠੇ ਨੇ ਜਿਹੜੇ ਨਾ ਨਵਾਬ, ਲਾਹੌਰ ਹੀ ਬੈਠੇ ਨੇ।
ਸਾਨੂੰ ਅਸੀਂ ਆਏ ਹਾਂ ਪੰਦਰਵੇਂ ਦਿਨ ਇੱਥੇ, ਅੱਠ ਦਿਨ ਰਹੇ ਹਾਂ, ਉੱਥੋਂ ਚੱਲੇ ਹਾਂ, ਛਿਬੇ ਰਾਤ ਰਹੇ,
ਆ ਜਿਹੜਾ ਨਵਾਬਾਂ ਜਾ ਕੇ ਵੀ ਉਹਨਾਂ ਦਾ ਸੀ।
ਅੱਗੇ ਰਾਤ ਉੱਥੇ ਰਹੇ, ਫਿਰ ਅਗਾਂਹ ਆ ਗਏ, ਫਿਰ ਰਾਤ ਰਹੇ, ਅਗਾਂਹ ਫਿਰ ਆਪਣੇ ਇੱਥੇ ਆਦੇ ਰਹੇ ਹਾਂ ਅੱਠ ਦਿਨ।
ਹੂੰ।
ਰਾਤ ਦੇ ਬੈਠੇ ਰਹੇ, ਦਰੋਗੇ ਠੱਲ ਲਿਆ ਵੀ ਇੱਧਰ ਬਾਅਦ ਵਿੱਚ ਜ਼ਿਆਦਾ ਹੈ ਹੈਡ ਬਣੇ, ਬੰਗਲੇ ਵਾਲੇ ਬਣੇ, ਤੇ ਇੱਧਰ ਸਿੱਖ ਟੱਪਦੇ ਨੇ ਤੇ ਮੁਸਲਮਾਨਾਂ ਨੂੰ ਨਹੀਂ ਟਪਾਉਂਦੇ, ਤੇ ਤੰਗ ਆ ਆਪਾਂ, ਤੇ ਆਪਾਂ ਇੱਧਰ ਖੁਲਾਈ ਹੈਡ।
ਅੱਛਾ। ਹੂੰ। ਹੂੰ।
ਇਹ ਫਿਰ ਹੈਡ ਉਹਨੇ ਖੁਲਾਇਆ ਗੰਡੇ ਸਿੰਘ ਵਾਲਾ।
ਕਿਹੜਾ ਹੈਡ? ਤੁਸੀਂ ਫਿਰ ਗੰਡਾ ਸਿੰਘ ਵਾਲੇ ਵੱਲੋਂ ਲੰਘੇ ਸੀ?
ਆਹੋ, ਗੰਡਾ ਸਿੰਘ ਵਾਲਾ ਮਨ।
ਨੇੜੇ ਤਾਂ ਤੁਹਾਨੂੰ ਇਹ ਸਲਮਾਨ ਕੀ ਹੈਡ ਨਹੀਂ ਪੈਂਦਾ ਸੀ?
ਇਹ ਵੀ ਨੇੜੇ ਸੀ ਤੇ ਇਹ ਵੀ ਨੇੜੇ, ਇੱਕੋ ਹੀ ਨੇ ਸਾਨੂੰ ਚੜੇ ਆਈ jalalabad ਗਏ, ਉਹ ਵੀ ਐਂ ਕਰਕੇ ਗੱਡੀ ਤੇ ਇੱਧਰ ਵੀ ਐਂ, ਇੱਕੋ ਸੜਕ ਇੱਕੋ ਹੀ ਸੀ।
ਫਿਰ ਤੁਸੀਂ ਗੰਡਾ ਸਿੰਘ ਵਾਲੇ ਹੈਡ ਤੋਂ ਲੰਘੇ ਸੀ?
ਆ ਇੱਥੋਂ ਲੰਘੇ।
ਰਾਹ 'ਚ ਕੀ ਹਾਲਾਤ ਵੇਖੇ? ਰਾਹ 'ਚ ਕੋਈ ਹਮਲੇ ਵਗੈਰਾ ਤੁਹਾਡੇ ਤੋਂ ਹੋਏ?
ਹਮਲੇ ਅੱਖਾਂ 'ਚ ਬਸ, ਹੋਰ ਨਹੀਂ ਵੇਖੇ ਕੋਈ ਵੀ ਐਂ ਬਾਕੀ।
ਤੁਹਾਡਾ ਕਾਫਲਾ ਕਿੱਡਾ ਕੁ ਸੀ?
ਕਾਫਲਾ ਬੜਾ ਤਗੜਾ ਸੀ, ਬੜਾ, ਕੋਈ ਹਿਸਾਬ ਕਿਤਾਬ ਹੀ ਨਹੀਂ, ਪਤਾ ਨਹੀਂ ਲੱਗਦਾ ਕਿੰਨੇ ਤੇ ਕਿੰਨੇ ਨੇ।
ਬਹੱਤਰ ਗੱਡੇ ਸੀ, ਬਹੱਤਰ, ਦੋ ਸੌ ਬਹੱਤਰ ਗੱਡੇ ਸੀ ਜਿਹਨਾਂ ਦਾ ਸਮਾਨ ਆ। ਸਾਰਾ ਪਿੰਡ ਇਕੱਠਾ ਆਇਆ।
ਇੱਕ ਪਿੰਡ ਦਾ ਨਹੀਂ ਨਾ, ਕੋਈ ਹੋਰ ਵੀ ਨਾਲ ਰਲੇ ਸੀ।
ਠੀਕ ਹੈ। jalalabad ਤੋਂ ਅੱਗੇ ਫਿਰ ਪਾਕਿਸਤਾਨ ਦੀ ਮਿਲਟਰੀ ਤੁਹਾਡੇ ਨਾਲ ਹੋ ਗਈ ਸੀ।
ਨਾਲ ਹੋ ਗਈ ਬਸ। ਫਿਰ ਅਸੀਂ ਅਗਾਂਹ
ਜਿਹੜਾ ਇੱਕ ਹਮਲਾ ਹੋਇਆ, ਉਹਦੇ ਦੋ ਹਮਲਾਵਰ ਮਾਰੇ ਗਏ ਸੀ।
ਬਸ ਉਹ ਉਹਨੇ ਮਾਰੇ ਨਾ ਫੌਜੀ ਨੇ।
ਹੋਰ ਕੋਈ ਪੁਰਾਣੀ ਗੱਲ ਯਾਦ ਹੋਵੇ?
ਬਸ ਹੋਰ ਹੁਣ ਕਿਹੜੀਆਂ।
ਕੋਈ ਤੁਹਾਡਾ ਬੇਲੀ ਯਾਰ ਸੱਜਣ ਉੱਥੇ ਹੋਵੇ?
ਬੇਲੀ ਸਾਰੇ ਉਹ ਹੀ ਬੇਲੀ ਜਿਹੜੇ ਤੈਨੂੰ ਮੈਂ ਨਾਂ ਲੈਤਾ।
ਉਹਨਾਂ ਦੇ ਅਗਾਂਹ ਪੁੱਤਰ ਤੁਹਾਡੇ ਬੇਲੀ ਸੀ?
ਬੇਲੀ ਸਾਰੇ ਆਪਾਂ ਤਾਂ ਇੱਧਰ ਆ ਗਏ।
ਨਹੀਂ, ਉਹਨਾਂ ਦਾ ਬੇਟਾ ਕੋਈ ਹੈ ਸੀ ਤੁਹਾਡਾ ਬੇਲੀ?
ਹੈ ਸੀ ਬੇਟੇ ਦਾ, ਉਹ ਕਰਤਾਰ ਸਿੰਘ ਸੀ, ਹਾਂ, ਹਾਕਮ ਸਿੰਘ ਦਾ ਪੁੱਤਰ ਸੀ ਉਹ।
ਕੀ ਨਾਂ ਸੀ ਉਹਦਾ ਜਿਹੜਾ ਤੁਹਾਡਾ? ਕਰਤਾਰ ਸਿੰਘ ਤੁਹਾਡਾ ਬੇਲੀ ਹੁੰਦਾ ਸੀ? ਹਾਕਮ ਸਿੰਘ ਦਾ।
ਹਾਂ, ਕਾਨੇ ਵਾਲੀ।
ਇਹ ਪਿੰਡ ਇਹਨਾਂ ਦਾ ਦੱਸਣਾ ਫਿਰ ਸਾਨੂੰ ਇੱਕ ਵਾਰ। ਕਾਨਿਆਂ ਵਾਲੀ। ਇਹਨਾਂ ਇਹਨਾਂ ਦਾ ਬੇਟਾ ਕਰਤਾਰ ਸਿੰਘ ਤੁਹਾਡਾ ਬੇਲੀ ਹੁੰਦਾ ਸੀ।
ਹਾਂ,
ਭਾਈ ਅਧਾਣੀ ਸੀ, ਇੱਥੇ ਵੀ ਆਏ ਸਨ ਤਰਵੰਜਾ
ਇੱਥੇ ਹੋ ਕੇ ਵੀ ਗਏ ਨੇ ਉਹ।
ਤਰਵੰਜਾ ਚ ਤੁਹਾਨੂੰ ਮਿਲਣ ਆਏ ਸੀ?
ਹਾਂ, ਮਿਲਣ ਆਏ ਉੱਥੋਂ।
ਮਿਲਣ ਵਾਸਤੇ।
ਸਾਡਾ ਪਿਓ ਵੀ ਉੱਥੇ ਰਿਹਾ ਤਿੰਨ ਮਹੀਨੇ।
ਹਾਕਮ ਸਿੰਘ ਵੀ ਆਇਆ ਸੀ, ਉਹਦਾ ਪੁੱਤਰ ਕਰਤਾਰ ਸਿੰਘ ਵੀ ਆਇਆ ਸੀ।
ਅੱਛਾ, ਬਾਅਦ ਚ ਤੁਹਾਡਾ ਪਿਓ ਵੀ ਉੱਥੇ ਗਿਆ ਸੀ।
ਹਾਂ, ਤਿੰਨ ਮਹੀਨੇ ਗਿਆ
ਸੰਨ ਤਰੇਹਠ ਚ ਸਾਡਾ ਬਾਪ ਗਿਆ ਸੀ, ਕੋਈ ਕਾਗਜ਼ ਸੀ ਜ਼ਮੀਨ ਦੇ, ਉਧਰੋਂ ਲਿਆਉਣਾ
ਹੂੰ।
ਤੇ ਫਿਰ ਉਹਨੇ ਆਉਣ ਨਹੀਂ ਦਿੱਤਾ।
ਤਾਂ ਪਰ
ਫਿਰ
ਤਿੰਨ ਮਹੀ
ਤਿੰਨ ਮਹੀਨੇ ਉਹਨੇ ਆਪਣੇ ਕੋਲ ਰੱਖਿਆ
ਆਪਣੇ ਕੋਲ ਤਿੰਨ ਮਹੀਨੇ ਰੱਖੇ।
ਤਿੰਨ ਮਹੀਨੇ ਉਹਨਾਂ ਨੇ ਆਉਣ ਦਿੱਤਾ ਸੀ।
ਹਾਕਮ ਸਿੰਘ ਨੇ।
ਹਾਂ, ਤਿੰਨ ਮਹੀਨੇ ਨਹੀਂ ਆਉਣ ਦਿੱਤਾ।
ਬੜੇ ਤੁਹਾਡੇ ਪਿਓ ਦੇ ਤਾਂ ਤਾਲੁਕਾਤ ਸੀ ਫਿਰ ਉਹਨਾਂ ਨਾਲ।
ਬੜੇ ਬੜੇ ਸਿੱਖ ਕੌਮ ਤਾਂ ਜਿਹੜੀ ਹੈ ਨਾ,
ਬੜਾ ਵਾਸਤਾ ਜੀ ਆ ਮੀਆਂ ਅਬਦੁਲ ਹਕ ਦਾ ਸਾਡੇ ਪਿਓ ਦਾ ਬੜਾ ਵਾਸਤਾ ਸੀ, ਆ ਜਿਹੜਾ ਮੀਆਂ ਅਬਦੁਲ ਹਕ ਜਿਵੇਂ ਖਾਂ।
ਅੱਛਾ ਅੱਛਾ ਅੱਛਾ। ਕੋਈ ਸੁਨੇਹਾ ਦੇਣਾ ਉਹਨਾਂ ਨੂੰ ਤੂੰ ਉਹਨਾਂ ਦੀ ਔਲਾਦ ਨੂੰ ਤੁਸੀਂ ਕੋਈ?
ਔਲਾਦ ਹੁਣ ਪੋਤਰੇ ਦੋਹਤਰੇ ਹੋ ਗਏ, ਉਹ ਸਾਨੂੰ ਕੀ ਜਾਣਦੇ ਨੇ ਹੁਣ।
ਉਹ ਪੋਤਰੇ ਪੋਤਰੇ
ਜਾਣਨਗੇ, ਬੜੇ ਸ਼ੌਕ ਨਾਲ ਵੇਖਣਗੇ ਵੀ ਸਾਡੇ ਪਿਓ ਪਿਓ ਦਾਦੇ ਦਾ ਬੇਲੀ ਨੇ।
ਜਾਣਨਗੇ।
ਹਾਂ, ਤੇ ਉਹ ਨਿੱਕੇ ਨਿੱਕੇ ਜਵਾਕ ਹੋਣਗੇ ਉਹਨਾਂ ਦੇ, ਕਿਆ ਉਹਦੇ ਪੁੱਤਰ ਧੀਆਂ ਹੋਣਗੇ ਨਾ ਕਰਤਾਰ ਸਿੰਘ ਦੇ।
ਕਰਤਾਰ ਸਿੰਘ ਤੁਹਾਡਾ ਬੇਲੀ ਸੀ। ਪੁੱਤਰ ਧੀਆਂ ਤੇ ਉਹ ਖੁਦ ਵੀ ਉਸ
ਉਹਦਾ ਪੁੱਤਰ ਹੀ ਮਰ ਗਿਆ, ਪੋਤਰੇ ਹੀ ਮਰ ਗਏ।
ਨਹੀਂ, ਫੋਟੋ ਨਹੀਂ ਆਪਾਂ ਨੇ ਆਪਾਂ ਨੇ ਫੋਟੋ ਨਹੀਂ ਘੱਲੇ ਸਾਨੇ ਕਰਤਾਰ ਸਿੰਘ ਨੇ,
ਕੋਈ ਭਾਵੇਂ ਵੇਖੋ ਜੀ ਹੋਵੇ ਤਾਂ ਉਹਨਾਂ ਅੱਗੇ ਤਾਂ ਫੋਨ ਸ਼ੋਨ ਤੇ ਵੀ ਸਾਡੀ ਗੱਲ ਹੋ ਜਾਂਦੀ ਸੀ, ਹੁਣ ਕਦੇ ਨਹੀਂ, ਉਹਨੂੰ ਪਤਾ ਹੀ ਨਹੀਂ, ਮਰ ਮੁਰ ਗਏ ਤੇ ਮੁੜ ਕੇ
ਉਹ ਬੰਦ ਕੀਤੀ ਅਗਲਿਆਂ ਨੇ।
ਗੱਲ ਬੰਦ ਕਰਤੀ ਤੁਹਾਡੀ, ਅੱਗੇ ਹੋ ਜਾਂਦੀ ਸੀ ਫੋਨ।
ਹਾਂ, ਅੱਗੇ ਕਰ ਲੈਂਦੇ ਨਹੀਂ। ਆ ਟੈਲੀਫੋਨ ਤੇ ਹੋ ਜਾਂਦੀ ਸੀ, ਆ ਹੁਣ ਵੀ ਕਰੇ ਤੇ ਹੋ ਜਾਂਦੀ।
ਅੱਛਾ, ਉਧਰੋਂ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਕਾਲ ਕਰਨ ਲੱਗਿਆਂ।
ਹਾਂ, ਬਸ ਐਵੇਂ
ਹੁਣ ਹੁੰਦਾ ਨਹੀਂ ਜੀ। ਕਈ ਵਾਰੀ ਕਰੀਏ ਨਾ ਤਾਂ ਅੱਗੋਂ ਉਹਨੇ ਜਵਾਬ ਮਿਲਦਾ ਨਹੀਂ, ਤਾਂ ਅੱਗੇ ਡਾਇਰੈਕਟ ਹੋ ਜਾਂਦਾ ਸੀ ਤੇ ਫਿਰ ਉਹਨਾਂ ਨਾਲ ਖੈਰ ਖੈਰੀਅਤ ਦਾ।
ਆਪਣੇ ਤੇ ਨਹੀਂ ਫਟ ਦੇਣੇ ਜਵਾਬ ਆ ਜਾਂਦਾ।
ਨੰਬਰ ਸ਼ੰਬਰ ਦਿੱਤਾ ਸੀ ਤੁਹਾਨੂੰ ਉਹਨਾਂ ਨੇ ਆਪਣਾ?
ਆਹ ਨੰਬਰ ਦਿੱਤਾ ਇੱਥੇ ਤਾਂ ਹੀ ਆਉਂਦੀ ਨਾ ਗੱਲ।
ਅੱਛਾ ਅੱਛਾ
ਹੁਣ ਦਿਲ ਕਰਦਾ ਹੈ ਜਾਣ ਨੂੰ ਉੱਥੇ?
ਜਾਂਦਾ ਦਿਲ ਹੁਣ ਵਤਨ ਤੇ ਕਿਹੜਾ ਖਲੋਂਦਾ ਕਮਲਿਆ ਬੰਦਿਆ।
ਹਾਂ, ਦਿਲ ਕੀ ਆਪਣੇ ਮਸੇਰ ਲੱਗਦੇ ਸਿੱਖ।
ਅੱਛਾ। ਦਿਲ ਕਰਦਾ ਕਦੇ ਕਦੇ ਜਾਣ ਨੂੰ ਪਿਛਾਂ?
ਇਹ ਵੀ ਕੋਈ ਲਿਖਦਾ ਵੀ ਨਹੀਂ ਆਉਂਦਾ। ਦਿਲ ਤਾਂ ਵਤਨ ਤੇ ਚਾਹੁੰਦਾ, ਦਿਲਾਂ ਦਾ ਵਤਨ ਨਾ ਹੋਵੇ।
ਹਾਏ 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 ਹਾਏ,
ਵਤਨ ਤਾਂ ਚਿੜੀਆਂ ਨੂੰ ਵੀ ਪਿਆਰੇ ਨੇ।
ਵਾਹ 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 ਵਾਹ, ਕੀ ਬਾਤ ਹੈ ਜੀ। ਤੁਸੀਂ ਬਾਬਾ ਜੀ ਦੀ ਗੱਲਾਂ ਸੁਣੀਆਂ ਜੀ ਕਿ ਵਤਨ ਤਾਂ ਵਤਨ ਹੁੰਦਾ ਹੈ, ਵਤਨ ਤਾਂ ਚਿੜੀਆਂ ਨੂੰ ਵੀ ਪਿਆਰੇ ਨੇ।
ਹਾਂ,
ਲੇਕਿਨ ਇਹ ਗੱਲ ਵੀ ਯਾਦ ਰੱਖਣੀ ਪਏਗੀ ਕਿ ਉਸ ਵੇਲੇ ਇਹਨਾਂ ਮਾਸੂਮ ਲੋਕਾਂ ਨੂੰ, ਨਿਰਦੋਸ਼ ਲੋਕਾਂ ਨੂੰ ਜ਼ਬਰਦਸਤੀ ਕੱਢਿਆ ਗਿਆ ਸੀ ਔਰ ਬਹੁਤ ਰਾਸਤੇ ਦੇ ਵਿੱਚ ਬੁਰੇ ਹਾਲਾਤ ਅਸੀਂ ਮੁਖ਼ਤਲਿਫ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ। ਪੰਜਾਬ ਦੀ ਧਰਤੀ ਤੇ ਜਿਹੜਾ ਖੂਨ ਖਰਾਬਾ ਉਦੋਂ ਹੋਇਆ ਸੀ, ਇਹ ਸ਼ਾਇਦ ਨਾ ਕਦੇ ਪਹਿਲੇ ਹੋਇਆ ਸੀ ਤੇ ਨਾ ਅੱਲਾ ਕਰੇ ਕਿ ਆਇੰਦਾ ਕਦੇ ਹੋਵੇ।
ਨਾ ਨਾ ਵੇਖਿਆ ਨਹੀਂ ਕਿਸੇ ਨੇ।
ਜੀ
ਅੱਗੇ ਕਿਹੜੇ ਤਬਾਦਲੇ ਹੁੰਦੇ ਹੋਣਗੇ, ਬਦਲਦੇ ਹੋਣਗੇ, ਤੇ ਇਹ ਤਬਾਦਲਾ ਤਾਂ ਅਲੱਗ ਹੀ ਸੀ ਨਾ।
ਘਰ ਯਾਦ ਆਂਦਾ ਸੀ ਜਦੋਂ ਇੱਥੇ ਆ ਗਏ ਹੋ ਤੁਸੀਂ?
ਘਰ ਲੈ ਪੁੱਛਣਾ, ਘਰ ਘਰ ਕਿਹੜੀ ਜੀ ਨਹੀਂ ਯਾਦ ਆਉਂਦੀ ਹੈ।
ਹਾਂ
ਇਹੋ ਘਰ ਇੱਥੋਂ ਨਿਕਲ ਪਿਆ ਨਾ, ਘਰ ਤੇਰਾ ਸੀ ਤੇ ਪਿੱਛੇ ਜਾਣ ਤੇ ਨੱਕ ਨਹੀਂ ਟੁੱਕਦੇ ਵੀ ਅੰਦਰ ਵੜ ਜਾਵਾਂ।
ਹਾਂ
ਇਤਨਾ ਖੌਫ ਘਰ ਵਿੱਚੋਂ ਆਪਦੇ ਚੋਂ ਆਉਂਦਾ ਸੀ।
ਹੂੰ
ਜਿੱਥੇ ਵਸਿਆ, ਮਰਿਆ, ਬਚਿਆ, ਉਹ ਉਹਦੇ ਚੋਂ ਡਰ ਆਉਂਦਾ ਸੀ। ਅੰਦਰ ਨਹੀਂ ਜਾ ਤੇ ਵੜਦਾ ਸੀ ਵੀ ਮੈਂ ਕੁਛ ਸ਼ੈ ਚੁੱਕ ਲਿਆਵਾਂ।
ਹਾਂ, ਉਦੋਂ ਇਸ ਤਰ੍ਹਾਂ ਹਾਲਾਤ ਹੋ ਗਏ ਸੀ।
ਐਸਾ ਹਾਲਾਤ।
ਚਲੋ ਬਾਬਾ, ਬੜੀ ਮਿਹਰਬਾਨੀ, ਤੁਸੀਂ ਸਾਡੇ ਨਾਲ ਯਾਦਾਂ ਤਾਜ਼ਾ ਕੀਤੀਆਂ।
ਘਣਿਆਂ ਬੱਚੇ ਛੱਡ ਦਿੱਤੇ, ਕਈਆਂ ਮਾਂ ਪਿਓ ਛੱਡ ਦਿੱਤਾ ਤੇ ਛੱਡ ਕੇ ਆ ਗਈ। ਇੰਨਾ ਇੱਕ ਵੱਟੂ ਸੀ, ਉਹ ਮਾਂ ਛੱਡਿਆ,
ਹੁਣ ਤੁਸੀਂ ਕੋਈ ਵੀ ਨਾ ਨਾ ਪਾਣੀ ਪੀਤਾ ਨਾ ਕੁਛ।
ਹਾਂ।
ਤੇ ਇੱਕ ਇੱਕ ਤਰਖਾਣ ਸੀ, ਉਹ ਵੀ ਮਾਂ ਦੀ ਮਾਂ ਛੱਡਿਆ।
ਉਹਨਾਂ ਤੋਂ ਟੁਰਿਆ ਨਹੀਂ ਜਾਂਦਾ ਸੀ?
ਉਹਨੇ ਟੁਰੇ ਕਿੱਥੇ ਜਾ, ਵਿਚਾਰੀ ਮੁਹਤਾਜ ਸੀ, ਬੁੱਢੀ ਆਦਮੀ, ਉਹਨਾਂ ਕੋਲ ਸ਼ੈ ਕੋਈ ਨਹੀਂ ਸੀ।
ਉਹ ਉੱਥੇ ਹੀ ਛੱਡਣੇ ਪੈ ਗਏ।
ਇੱਕ ਨੇ ਤੇ ਰਾਹ 'ਚ ਛੱਡੀ, ਇੱਕ ਨੇ ਉਹਦੇ ਜਿੱਥੇ ਉਹਦੇ ਮਾਪੇ ਸੀ ਉਸ ਪਿੰਡ ਦੀ ਸੀ, ਉੱਥੇ ਉਹਨਾਂ ਦੇ ਪਿੰਡ ਛੱਡਿਆ ਵੱਟੂ ਤਾਂ।
ਹਾਂ।
ਤੇ ਜਿਹੜਾ ਤਰਖਾਣ ਸੀ ਉਹਨੇ ਰਾਹ 'ਚ ਬਹਾ ਦਿੱਤੀ jalalabad ਤੋਂ ਪਰਾਂ ਕਰਕੇ, ਤੇ ਉੱਤੇ ਲੇ ਲੇਪ ਦੇ ਤੇ ਬਾਤੀ ਬਸ, ਭਾਵੇਂ ਕੋਈ ਅੱਗ ਲਾ ਕੇ ਸਾੜ ਦੇ ਤੇ ਭਾਵੇਂ ਮਰ ਜਾਏ ਤੇ ਇੰਨੀ ਸਖਤੀ।
ਓਏ ਹੋਏ ਹੋਏ ਹੋਏ, ਬੁੱਢੀ ਮਾਂ ਉੱਥੇ ਹੀ ਬਸ। ਅੱਲਾ।
ਹੁਣ ਤਿੜਦੀ ਦੁਨੀਆ ਤੇ ਉਛਲਦੀ, ਰੱਜ ਖਾਂਦੀ।